ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਬਹੁਤ ਹੀ ਵਧੀਆ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਇਹ ਰਿਸ਼ਤਾ ਤਰਨਤਾਰਨ ਜ਼ਿਲ੍ਹੇ ਤੋਂ ਹੈ ਜੀ। ਦੋ ਭਰਾ, ਇੱਕ ਭੈਣ ਤੇ ਡੈਡੀ ਦੀ ਡੈਥ ਹੋਈ ਹੋਈ। ਡੈਡੀ ਆਰਮੀ ਚ ਵਿੱਚੋਂ ਰਿਟਾਇਰ ਹੋ ਚੁੱਕੇ ਹਨ। ਜਿਹੜਾ ਬ੍ਰਦਰ ਹੈ ਉਹ ਵੀ ਮੈਰਿਡ, ਉਹ ਆਰਮੀ ਦੇ ਵਿੱਚ ਨੇ, ਸਿਸਟਰ ਵੀ ਮੈਰਿਡ ਹੈ। ਇਹ ਲੜਕਾ ਆਪਣੇ ਜੌਬ ਕਰਦਾ ਹਸਪੀਟਲ ਦੇ ਵਿੱਚ। ਪਲੱਸ 2 ਉਹਨੇ ਸਟੱਡੀ ਕੀਤੀ ਸੀ, ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਜੌਬ ਕਰਦਾ ਹੈ। 1 ਕਿੱਲਾ ਜ਼ਮੀਨ ਹੈ, ਜੱਟ ਸਿੱਖ ਬਰਾਦਰੀ ਦਾ ਇਹ ਰਿਸ਼ਤਾ ਜੀ। ਆਪਣੇ ਗੁਰੂ ਘਰ ਸਿੱਖ ਪਰਿਵਾਰ ਲੜਕਾ ਹੈ ਜੀ, ਸਰਦਾਰ। ਤੇ ਤੁਸੀਂ ਇਸ ਰਿਸ਼ਤੇ ਵਾਸਤੇ ਸੰਪਰਕ ਕਰ ਸਕਦੇ ਜੇ। ਨਾਲ ਪਰਿਵਾਰ ਦਾ ਨੰਬਰ ਵੀ ਦਿੱਤਾ ਗਿਆ ਹੈ, ਢੇਰੂ ਗੋਪੇ ਦਾ ਵੀ ਨੰਬਰ ਦਿੱਤਾ ਗਿਆ ਹੈ। ਆਪਣੇ ਬੱਚਿਆਂ ਦੀ ਐਡ ਲਵਾਉਣੀ, ਤੁਸੀਂ ਐਡ ਵੀ ਲਵਾ ਸਕਦੇ ਜੇ। ਜਿਹੜੀਆਂ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ, ਉਹਨਾਂ ਦੀ ਐਡ ਸਿਰਫ ਫ੍ਰੀ ਲਾਈ ਜਾਂਦੀ ਹੈ। ਬਾਕੀ ਤੁਸੀਂ ਐਡ ਵਾਸਤੇ ਸੰਪਰਕ ਕਰ ਸਕਦੇ। ਢੇਰੂ ਗੋਪੇ ਦੇ ਹੋਰ ਨਵੇਂ ਤੋਂ ਨਵੇਂ ਰਿਸ਼ਤੇ ਵੇਖਣ ਵਾਸਤੇ ਸਾਡੇ ਪੇਜ ਨੂੰ ਲਾਈਕ ਤੇ ਫੋਲੋ ਕਰੋ। ਮਿਲਦੇ ਹਾਂ ਹੋਰ ਇੱਕ ਨਵੇਂ ਰਿਸ਼ਤੇ ਦੇ ਨਾਲ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।